ਆ ਜਿਹੜੀ ਫਰਟਾਈਲ ਲੈਂਡ ਹੈ ਜਿਹੜੀ ਐਕਵਾਇਰ ਕਰਨ ਲੱਗੇ ਲੁਧਿਆਣੇ ਵਾਲੀ ਮੋਟਾ ਮੋਟਾ ਚੇਅਰਮੈਨ ਸਾਹਿਬ ਦੱਸ ਦੇਣਗੇ, ਸਰਪੰਚ ਸਾਹਿਬ ਦੱਸ ਦੇਣਗੇ, 180 ਕਰੋੜ ਰੁਪਏ ਦਾ ਝੋਨਾ ਹੁੰਦਾ ਉੱਥੇ ਹਰ ਸਾਲ।
ਜੀ, ਬਿਲਕੁਲ ਸਹੀ ਕਿਹਾ ਹੈ।
175, 70, 170 ਕਰੋੜ ਦੀ ਕਣਕ ਉੱਥੇ ਪੈਦਾਇਸ਼ ਹੁੰਦੀ ਹੈ।
ਕਰੀਬ ਕਰੀਬ 30,000 ਬੰਦਾ ਲੇਬਰ ਕੰਮ
30,000 ਬੰਦਾ ਉੱਥੇ ਲੇਬਰ ਹੈ ਜਿਹੜਾ ਉਸ ਜ਼ਮੀਨ ਤੇ ਕੰਮ ਕਰਦਾ ਹੈ। ਉਹਨਾਂ ਨੂੰ ਇਹਨਾਂ ਨੇ ਇਸ ਇੱਕ ਜਿਹੜੇ ਤੁਗਲਕੀ ਫਰਮਾਨ ਹੈ ਆ ਜਿਹੜੇ ਹੈ ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਦੇ ਅੰਦਰ ਤੁਗਲਕ ਵਾਲਾ ਰੂਹ ਵੜ ਗਈ। ਤੁਗਲਕੀ ਫਰਮਾਨ ਦੇ ਜ਼ਰੀਏ 30,000 ਜਿਹੜੇ ਉੱਥੇ ਕੰਮ ਹੈ, ਜਿਹੜੇ ਉਹ ਕੰਮ 'ਚ ਲੱਗੇ ਹੈ, ਉਹਨਾਂ ਨੂੰ ਵਾਂਝਾ ਕਰਤਾ ਨੌਕਰੀ ਤੋਂ। ਤੇ ਆ ਜਿਹੜੀ ਕਰੀਬਨ 350 400 ਕਰੋੜ ਰੁਪਏ ਦੀ ਕਿਸਾਨਾਂ ਦੀ ਆਮਦਨ ਹੈ, ਉਹ ਲੈ ਕੇ ਮਾਲੀਆ ਹੀ ਹੈ ਜੀ ਜਿਹੜਾ ਇਹਨਾਂ ਨੂੰ ਆਂਦਾ ਸਾਰਾ, ਉਹ ਮਾਲੀਆ ਵੀ ਗਿਆ। ਤੇ ਆ ਜਿਹੜਾ ਪੰਜਾਬ ਨੂੰ ਸਿੱਧਾ ਸਿੱਧਾ ਘਾਟਾ ਹੈ, ਪਤਾ ਨਹੀਂ ਕਿਹੜੀ ਦੁਨੀਆ 'ਚ ਇਹ ਦੋਨੋਂ ਜਿਹੜੇ ਰਲੇ ਹੈ, ਇਹਨਾਂ ਦੋਨਾਂ ਦਾ ਹਿਸਾਬ ਪੰਜਾਬ ਦੇ ਲੋਕਾਂ ਨੇ ਕਰਨਾ ਸਾਥੀਓ, ਤੇ bjp ਹੀ ਆ ਜ਼ਿੰਮੇਵਾਰੀ ਨਿਭਾਊਗੀ।